ਥੋੜਾ ਨਹੀਂ ਗੰਢਿਆ।
ਇਹ ਕਿਹਨਾਂ ਹੈ?
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ।
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਦਲੇਰ ਸਿੰਘ ਬਾਠ ਦੇ ਕੋਲ।
ਤੁਸੀਂ ਮੰਗੂ।
ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਦੋਸਤੋ ਇਸ ਘਰੇ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਚਾਰ ਮੱਝਾਂ ਤੁਹਾਨੂੰ ਦੋਸਤੋ ਦਿਖਾਉਣੀਆਂ ਨੇ, ਚਾਰ ਮੱਝਾਂ ਝੋਟੀਆਂ ਨੇ ਟੋਟਲ, ਤੇ ਮੱਝਾਂ ਝੋਟੀਆਂ ਚਾਰੇ ਬਿਲਕੁਲ ਤਾਜ਼ੀਆਂ ਸੂਈਆਂ ਨੇ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਦਲੇਰ ਸਿੰਘ ਬਾਠ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਦੋਸਤੋ ਲੈ ਲਾਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਆ। ਅੱਜ 17 ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਮਾਰਨਿੰਗ ਸਵੇਰ 18 ਦਸੰਬਰ ਨੂੰ ਸਵੇਰ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਊਗਾ, ਐਨੀਮਲ ਵੈਸੇ ਸਾਰੇ ਸੂਏ ਸਵਾਏ ਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਣਾ ਹੱਕ ਆਪਣੀ ਰਿਸਪੌਂਸਿਬਿਲਟੀ ਸਮਝ ਕੇ ਦੋਸਤੋ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਬਾਕੀ ਵਾਂ ਕਲਸੀਆਂ ਪਿੰਡ ਬਿਲਕੁਲ ਨਾਲ ਲੱਗਦਾ, ਡਲੀਰੀ ਪਿੰਡ ਬਿਲਕੁਲ ਨਾਲ ਲੱਗਦਾ ਪਿੰਡ ਡੱਲ ਦੇ। ਤੇ ਆਓ ਲੈਂਦੇ ਹਾਂ ਜਾਣਕਾਰੀ ਵੀਰ ਦਲੇਰ ਸਿੰਘ ਬਾਠ ਤੋਂ, ਪੂਰੀ ਡਿਟੇਲ ਲੈ ਲੈਂਦੇ ਇਹਨਾਂ ਮੱਝਾਂ ਦੀ। ਬਾਕੀ ਦੋਸਤੋ ਇੱਕ ਹੋਰ ਰਿਕਵੈਸਟ ਆ, ਬਾਕੀ ਵੀਡੀਓ ਦੇ ਨਾਲ ਐਂਡ ਤੱਕ ਸਾਰੇ ਵੀਰ ਜ਼ਰੂਰ ਜੁੜੇ ਰਿਹਾ ਕਰੋ। ਪੂਰੀ ਇਨਫੋਰਮੇਸ਼ਨ ਤੇ ਪਸ਼ੂ ਪਹਿਲਾਂ ਆਪਣਾ ਦੇਖ ਲਿਆ ਕਰੋ, ਉਸ ਤੋਂ ਬਾਅਦ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਉਹਦੇ ਬਾਰੇ ਤੁਸੀਂ ਜਿਹੜੀ ਆ ਗੱਲਬਾਤ ਕਰ ਲਿਆ ਕਰੋ, ਠੀਕ ਆ। ਆਓ ਆਪਣੀ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਤਸੱਲੀ ਆਪਣੀ ਜ਼ਰੂਰ ਪਹਿਲ ਦੇ ਆਧਾਰ ਤੇ ਕਰਿਆ ਕਰੋ। ਸਭ ਤੋਂ ਪਹਿਲਾਂ ਵੀਰ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ, ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ। ਹੋਰ ਜਿਹੜੇ ਮੇਰੇ ਭਰਾ ਵੀਡੀਓ ਵੇਂਹਦੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਹੋਰ ਬਸ ਕਿਰਪਾ ਮਾਲਕ ਦੀ।
ਹੋਰ ਠੀਕ ਠਾਕ ਜੀ? ਸ਼ੁਕਰ ਆ ਜੀ।
ਹੂੰ।
ਹੋਰ ਗੁਰਲਾਲ ਸਿੰਘ ਕੀ ਹਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਦੂਰ ਦੂਰ ਹੁੰਦੇ ਜੀ, ਕੋਲੇ ਆਓ।
ਕੋਲੇ ਹੀ ਆ।
ਨਹੀਂ ਹਾਂ, ਠੀਕ ਹੈ ਜੀ।
ਇੱਥੇ ਆ ਜਾ।
ਤੇ ਅੱਛਾ ਬਾਠ ਸਾਹਿਬ, ਅੱਜ ਪਸ਼ੂ ਚਾਰ ਆਪਣੇ ਕੋਲ ਵਿਕਾਊ ਆ ਜੀ?
ਹਾਂਜੀ, ਚਾਰ ਆ, ਦੋ ਦਿਨੇ ਸੇਲ ਹੋ ਗਈਆਂ, ਮੋਗੇ ਚਲੇ ਗਈਆਂ ਮਈਆਂ ਦੋਵੇਂ, ਉਹ ਵੀ ਸੂਈਆਂ ਸਵਾਈਆਂ।
6 ਉਤਰਾ ਅੱਜ
ਅੱਛਾ ਜੀ,
ਛੇ ਹੀ ਅੱਜ ਛਾਂ ਦੀ ਪਾਉਣੀ ਸੀ ਵੀਡੀਓ।
ਤੇ ਦੋ ਸਵੇਰੇ ਵੇਖੀਆਂ।
ਦੋਵੇਂ ਦੋਵੇਂ ਨੀਲੀ ਦੀਆਂ ਉੱਥੇ ਮੋਗੇ ਚਲੇ ਗਈਆਂ।
ਦੋ ਵੇਗੀਆਂ ਨੇ, ਠੀਕ ਹੈ ਜੀ।
ਹਾਂਜੀ।
ਲਓ ਵੀ ਇੱਕ ਦੋ ਨੀਲੀ ਦੇ ਪਸ਼ੂ ਜਿਹੜੇ ਦੋਸਤੋ ਹਰ ਟਾਈਮ ਹੀ ਮੌਜੂਦ ਹੁੰਦੇ ਆ ਵਿੱਚ, ਤੇ ਕਿਉਂਕਿ ਭੈਣ ਭਰਾਵਾਂ ਦੀ ਪਸੰਦ ਨੂੰ ਜਿਹੜਾ ਮੁੱਖ ਰੱਖਿਆ ਜਾਂਦਾ, ਠੀਕ ਹੈ ਜੀ। ਐਨੀਮਲ ਤਾਂ ਵੈਸੇ ਚਲੋ ਹਰ ਇੱਕ ਤਰ੍ਹਾਂ ਦਾ ਲੈਣਾ ਪੈਂਦਾ, ਪਰ ਨੀਲੀ ਰਾਵੀ ਦੀਆਂ ਮੱਝਾਂ ਕਿਤੇ ਨਾ ਕਿਤੇ ਜਿਹੜੀਆਂ ਜ਼ਰੂਰ ਟੱਚ ਜਿਹੜਾ ਹੈਗਾ ਨੀਲੀ ਰਾਵੀ ਦਾ, ਨੀਲੀ ਦੀਆਂ ਮੱਝਾਂ ਉਹ ਵੀਰ ਜ਼ਰੂਰ ਸ਼ਾਮਲ ਕਰਦਾ ਬਿਲਕੁਲ ਹਰ ਕਪੂਰ ਦੇ ਵਿੱਚ। ਤੇ ਬਾਠ ਸਾਹਿਬ,
ਨੀਲੀ ਵੀ ਲੈਣੀ ਤੇ ਪਿਓਰ ਲੈਣੀ ਆ,
ਆ ਵੀ
ਹਾਂ
ਮੋਹਰਾ ਲੈਣੀ ਕਿ ਪਿਓਰ ਲੈਣੀ?
ਭਰਾਵਾਂ ਦੀ ਮੰਗ ਹੁੰਦੀ ਆ ਨਾ, ਫਿਰ ਪਿਓਰ ਹੀ ਰੱਖੀਏ ਤੇ ਫਿਰ ਸੂਤਰ ਆ ਜਾਂਦਾ ਕੰਮ।
ਆ ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਜੀ ਬਿਲਕੁਲ।
ਹਾਂ, ਚੰਗਾ ਪਸ਼ੂ ਜਾਊ, ਭਰਾ ਯਾਦ ਕਰਨਗੇ। ਹਾਂ
ਤੇ ਅੱਜ ਚਾਰ ਮੱਝਾਂ ਆਪਣੇ ਕੋਲ ਤੇ ਚਾਰੇ ਸੂਈਆਂ ਨੇ।
ਹਾਂਜੀ, ਆਹ ਨਾ ਸੰਧੂ ਸਾਹਿਬ ਤੀਸਰੇ ਸੂਏ ਮੈਂ ਸੂਈ, 1 ਘੰਟਾ ਹੋ ਗਿਆ ਇਹਨੂੰ ਸੂਈ ਨੂੰ ਅਜੇ।
ਅੱਛਾ ਜੀ, ਪਹਿਲੇ ਨੰਬਰ ਵਾਲੀ, ਠੀਕ ਆ।
ਹਾਂ, ਜ਼ੋਰ ਪਾਉਣ ਵਾਲੀ ਆ,
ਓਏ ਹੋ,
ਹਾਂਜੀ
ਬੈੱਡ ਬਲੈਕ ਕਾਲੀ ਸ਼ਾਹ ਮੈਂ ਆ, ਪਿਓਰ ਮੋਹਰਾ ਨਸਲ ਦੀ ਏ।
ਪਿਓਰ ਮੋਹਰਾ ਦੀ ਇੱਧਰ ਦੇਖੋ, ਇੱਕ ਪੂਛ ਵੀ ਗੱਲ
ਆ
ਠੀਕ ਹੈ ਜੀ, ਜੈਡ ਬਲੈਕ ਹੀ ਆ।
ਬਣੀ ਹੋਈ।
ਥੱਲੇ ਥੱਲੇ ਦੀ ਬਹੁਤ ਚੰਗੀ ਆ, ਧਾਰਾਂ ਧੂਰਾਂ ਮਾਰੀਆਂ, ਬਿਲਕੁਲ ਫਸਟ ਕਲਾਸ ਆ। ਥੱਲਿਓਂ ਚਵਾਈ ਦੀ ਇੱਕ ਨੰਬਰ ਨਿਕਲੀ ਪੋਲੀ।
ਚਵਾਈ ਚੂਈ ਬਹੁਤ ਵਧੀਆ ਨਿਕਲੀ ਆ।
ਠੀਕ ਹੈ ਜੀ।
ਹਾਂ, ਮੜਾ ਆਵੇ
ਆ ਲਓ ਜੀ, ਥੋੜਾ ਕਿੰਨਾ ਘੰਟਾ ਕੁ ਹੋ ਗਿਆ ਸੂਈ ਨੂੰ ਸਰ?
ਆ ਘੰਟਾ ਹੋ ਗਿਆ ਏ।
ਆ ਵੇਖੋ, ਜ਼ੋਰ ਦੀ ਵੀਡੀਓ ਪਾਵਾਂਗੇ ਵੀਰ ਜੀ, ਜਿਹੜਾ ਕੋਈ ਵੀਰ ਭਰਾ ਆਊਗਾ,
ਆਵੇ ਇੱਥੇ ਵੀਡੀਓ ਘੁਮਾ ਦੋ, ਆਵੇ ਇੱਥੇ ਸੂਈ ਆ ਤੇ ਮੁੜ ਕੇ ਆਵੇ ਸੁੱਕੇ ਥਾਂ ਕਰਤੀ ਪੂੰਝ ਪੰਜ ਕੇ।
ਠੀਕ ਹੈ ਜੀ।
ਉਹ ਤੁਹਾਡੇ ਆਉਣ ਦਾ ਕਾਰਨ ਹੀ ਆਵੇ।
ਜਿਹੜਾ ਕੋਈ ਵੀਰ ਭਰਾ ਸੌਦਾ ਕਰੂਗਾ ਨਾ ਆਪਣੀ ਨਾ, ਉਦੋਂ ਆਪਾਂ ਜ਼ੋਰ ਦੀ ਵੀਡੀਓ ਪ੍ਰੋਪਰ ਸਾਰੀ ਪਾ ਦਾਂਗੇ।
ਹਾਂ ਆ
ਹਾਂ, ਜੋਰ ਅਜੇ ਪਾਉਣ ਵਾਲੀ ਆ, ਕਿਉਂ ਲਮਕਣ ਡਈ ਆ। ਆਵੇ ਤੂੜੀ ਥੱਲੇ ਪਾਈ ਆ, ਬੈਠੀ ਤੇ ਫਿਰ ਤੁਹਾਡੇ ਕਰਕੇ ਠਾਉਣੀ ਪਈ ਸਾਨੂੰ।
ਬਿਲਕੁਲ ਜੀ, ਕੋਈ ਗੱਲ ਨਹੀਂ।
ਹਾਂ, ਚੱਲ ਛੱਡ ਦੇ।
ਘੰਟਾ ਕੁ ਦੋਸਤੋ ਪਹਿਲਾਂ ਸੂਈ ਆ, ਪਹਿਲੇ ਨੰਬਰ ਤੋਂ ਆਪਾਂ ਇਸ ਮੱਝ ਤੋਂ ਸਟਾਰਟ ਕਰਤਾ। ਲੜ ਵਗੈਰਾ ਲਮਕਣ ਡਿਆ, ਬਾਕੀ ਜੇਰ ਪ੍ਰੋਪਰ ਪੈ ਜੂਗੀ, ਘੰਟੇ ਡੇਢ ਤੱਕ ਪੈ ਜੂਗੀ।
ਹਾਂ ਹਾਂ, ਪਾ ਦੂ ਪਾ ਦੂ, ਜੇ ਬੈਠੀ ਆਈ ਸੀ ਫਿਰ ਜਣੀ ਜਿਸ ਤਰ੍ਹਾਂ ਮੱਲਾ ਉੱਠਿਆ ਡੰਗਰ ਚੜ ਜੇ ਗਈ ਫੇਰ ਇੱਕ ਨਾ।
ਠੀਕ ਆ। ਹਾਂ ਆ ਠੀਕ ਆ।
ਹਾਂ,
ਥਣ ਲੇਵਾ ਪੂਰਾ ਸਫਾਈ ਵਾਲਾ ਹੈ।
ਬਹੁਤ ਮੈਂ ਨਾ ਫੁੱਟਬਾਲ ਵਰਗਾ ਚੱਡਾ ਤੇ ਗੋਲ।
ਤਾਰ ਨੂੰ ਟੱਚ ਕਰਦਾ ਲੇਵਾ ਜੀ।
ਬਿਲਕੁਲ ਜੀ।
ਹਾਂ, ਭਾਵੇਂ ਪੈਰ ਰੱਖ ਕੇ ਉੱਤੇ ਚੜ ਜਾ ਉਹਦੇ।
ਹਾਂ, ਤੇ ਬਾੜ ਸਾਹਿਬ ਸੂਆ ਕਿੰਨਵਾਂ ਸੂਈ ਹੈ?
ਸੂਆ ਇਹ ਸੰਧੂ ਸਾਹਿਬ ਤੀਸਰੇ ਸੂਏ ਸੂਈ ਏ।
ਤੀਜਾ ਸੂਆ।
ਹਾਂ,
ਲਓ ਵੀ ਤੀਜਾ ਸੂਆ, ਬੱਚਾ ਮਗਰ ਕੱਟੀ ਹੈ,
ਕਟਾ ਜੀ,
ਆ ਇਹਦੇ ਮਗਰ ਕਟਾ ਜੀ।
ਮਗਰ ਕਟਾ, ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ।
ਕਟਾ ਪੂਰਾ ਅੰਦਰੋਂ ਆ ਜੀ।
ਆ ਲਓ, ਠੀਕ ਆ, ਬਿਲਕੁਲ ਇੱਕ ਰੰਗ ਕਾਲਾ ਬੱਚਾ ਮਗਰ, ਕੁਝ ਕੁ ਜਿਹੜੇ ਪੂਛ ਦੇ ਵਾਲ ਚਿੱਟੇ ਮਿਲ ਜਾਣਗੇ ਤੁਹਾਨੂੰ ਦੋਸਤੋ, ਬਾਕੀ ਹੈ ਬਿਲਕੁਲ ਬਲੈਕ ਹੀ ਆ।
ਮੱਝ ਪਿਓਰ ਮੋਰਾ।
ਤੇ ਸਿੰਗ ਥੋੜਾ ਜਿਹਾ ਉੱਚਾ ਖੁੱਲਾ ਹੈਗਾ, ਦਰਮਿਆਨਾ ਜਿਹਾ ਤੁਹਾਨੂੰ ਜਿਹੜਾ ਦਿਖਾਈ ਦੇ ਰਿਹਾ। ਬਾਕੀ ਤੀਜਾ ਸੂਆ ਦੋਸਤੋ, ਕੱਦ ਕੁੱਦ ਸੋਹਣਾ ਮੱਝ ਦਾ, ਬਾਕੀ ਸੂ ਸਵਾ ਦੇ ਵਿੱਚ ਆਈ ਆ।
ਜਫਰਾਵਾਲ ਚ ਵੀ ਆ ਜਾਂਦੀ ਆ ਪਿਓਰ ਚ।
ਤੇ ਆ ਜੀ, ਠੀਕ ਆ। ਤੇ ਬਾਕੀ ਧਾਰਾਂ ਧੂਰਾ ਵੀਰ ਗੁਰਲਾਲ ਸਿੰਘ ਨੇ ਵੀ ਮਾਰ ਕੇ ਦਿਖਾਤੀਆਂ ਨੇ, ਚਵਾਈ ਚੁਬਈ ਪੋਲੀ ਆ ਬਿਲਕੁਲ।
ਆ ਨਹੀਂ ਕੋਈ ਸ਼ੱਕ ਹੀ ਨਹੀਂ ਗਾ, ਤੇ ਬਾਹਲੀ ਪੋਲੀ ਆ ਤੇ ਤੋਰ ਕੇ
ਵੇਖੋ ਤੋੜ ਕੇ ਵਿਖਾਉਂਦੇ ਆ।
ਆ ਲਿਆਓ ਜੀ।
ਵਿਖਾਉਨੇ ਕੋਈ।
ਹਾਂ
ਆਪ ਦੀ ਤਸੱਲੀ ਕਰੋ ਵੀਰ ਜੀ, ਆਪਦੇ ਪੈਸੇ ਦੇਣੇ ਆ।
ਹਾਂ ਬਿਲਕੁਲ।
ਹਾਂ,
ਆ ਲਓ ਜੀ।
ਅਸੀਂ ਕਹਿੰਦੇ ਵੀ ਆਪਦਾ ਭਰਾ ਆ, ਤਸੱਲੀ ਕਰਕੇ ਖੜੋ, ਮੁੜ ਕੇ
ਕੋਈ ਕੋਠੇ ਜਿਹੜੀ ਏਡੀ ਹੈ।
ਠੰਡ ਤੋਂ ਨਾ ਡਰੋ, ਪਹੁੰਚੋ ਸਾਡੇ ਕੋਲ, ਮਿਲੋ ਨਾਲੇ ਸਾਨੂੰ।
ਆ ਕਰੋ ਚੈੱਕ ਜੀ। ਹਾਂ ਬਿਲਕੁਲ ਜੀ ਬਿਲਕੁਲ।
ਹਾਂ,
ਸੋ ਹਰ ਵਾਰ ਦੋਸਤੋ ਇੱਕ ਰਿਕੁਐਸਟ ਹੀ ਹੁੰਦੀ ਆ ਆਪਣੀ, ਠੀਕ ਆ ਜੀ। ਆਨਲਾਈਨ ਸੌਦਾ ਵੀਰ ਕਰਦੇ ਆ, ਪਰ ਆਪਣੀ ਹਰ ਵਾਰ ਅਪੀਲ ਹੁੰਦੀ ਆ, ਰਿਕੁਐਸਟ ਹੁੰਦੀ ਵੀ ਆਓ ਆਪਣਾ ਪਸ਼ੂ ਦੋਸਤੋ ਪਸੰਦ ਕਰੋ, 2 ਟਾਈਮ ਚੋਵੋ, 4 ਟਾਈਮ ਚੋਵੋ, ਠੀਕ ਆ ਜੀ।
ਬੱਚੇ ਵੱਲ ਨੂੰ ਖਿੱਚ ਕੇ ਖੜਦੀ
ਤੇ ਬਾਕੀ ਬਿਲਕੁਲ ਸੂਈ ਸਵਾਈ ਆ, ਬੇਫਿਕਰੀ ਆ ਦੋਸਤੋ, ਜੇਰ ਪ੍ਰੋਪਰ ਪੈ ਜਾਣੀ ਆ, ਠੀਕ ਆ।
ਹਾਂ, ਪੂਰੇ ਵੱਡੇ ਕੱਦ ਦੀ ਮੈਂ ਆ, ਪੂਰੀ ਚੰਗੀ ਮੈਂ ਆ।
ਕੱਦ ਕੁੱਦ ਚੰਗਾ
ਫੇਰ ਦੀ
ਹਾਂ, ਫੁੱਲ
ਤੇ ਸੋਹਣੇ ਕੱਦ ਕਾਠ ਦੇ ਵਿੱਚ ਆ।
ਵੀਰ ਜੀ ਵੀਡੀਓ ਪਾਵਾਂਗੇ ਜਿਹੜਾ ਕੋਈ ਵੀਰ ਭਰਾ ਲਊਗਾ।
ਆ, ਜ਼ੋਰ ਦੀ ਵੀਡੀਓ ਬਣਾ ਕੇ ਰੱਖਾਂਗੇ, ਉਸੇ ਵੇਲੇ ਪਾਵਾਂਗੇ ਆਪਾਂ।
ਫੇਰ ਧਾਰਾ ਮਾਰ ਕੇ ਵਿਖਾ ਦਿੰਦੇ ਆ।
ਹਾਂ,
ਆ ਲਓ ਜੀ,
ਕੋਈ ਚੱਕਰ ਹੀ ਨਹੀਂ।
ਆ ਵੇ ਲਓ,
ਦੇਖੋ
ਆ ਦੇਖੋ।
ਕੋਈ ਕਿਸੇ ਰਕਮ ਦਾ ਫਾਲਟ ਨਹੀਂਗਾ।
ਰੋਜ਼ ਮੋਟਰ ਲਗਾ ਜਵਾਬ ਵਿਖਾਉਣਾ।
ਬੱਚੇ ਬੱਚੇ ਨੂੰ ਵੀ ਅਸੀਂ ਲਿਆਇਆ ਤੁਹਾਡੇ ਆਉਣ ਤੋਂ ਪਹਿਲਾਂ। ਆ
ਇਹ ਦੇਖੋ
ਪੋਲੀਆਂ ਧਾਰਾਂ, ਮੋਟਾ ਚਵਾ ਵੇਖ ਲਓ, ਹਿਸਾਬੀ ਚੋਂ ਅਜੇ ਜ਼ੋਰ ਸੁੱਟਣੀ ਮੈਂ ਨੇ।
ਬਸ ਬਸ ਕੋਈ ਗੱਲ ਨਹੀਂ, ਚੰਗੀ ਚਬਾਈ ਆ, ਪੋਲੀ ਚਬਾਈ ਆ, ਸੋਹਣੀ ਚਬਾਈ ਆ।
ਹਾਂ, ਮੁੜ ਕੜਾ ਚੜਿਆ ਉਹ ਜ਼ੋਰ ਛੇਤੀ ਸੁੱਟ ਦੂ ਨਾ। ਹਾਂਜੀ,
ਤੇ ਅੱਛਾ ਭਾਜੀ ਦਲੇਰ ਭੱਟ ਜੀ, ਕਿੰਨਾ ਮੁੱਲ ਡਿਮਾਂਡ ਕੀ ਆ?
ਮੁੱਲ ਇਹਦਾ ਆਪਾਂ ਭਾਣਾ ਲਈ ਭਾਣਾ ਹੀ ਕਰਨਾ ਹੈ।
ਹਾਂਜੀ,
ਇਹਦਾ ਸੰਧੂ ਸਾਹਿਬ ਮੁੱਲ ਹੈਗਾ ਜੀ 80,000।
80,000।
ਹਾਂ, 76,000 ਦੀ ਆਪਾਂ ਦੇ ਦਿਆਂਗੇ, 4,000 ਛੋਟ ਕਰ ਦਿਆਂਗੇ।
76 ਦੀ ਉਹਦੇ ਚ ਵੀ ਮਾਨਤਾਨ ਕਰ ਦਿਓ ਜੀ, ਥੋੜਾ ਬਹੁਤਾ ਵੀ ਗੁੰਜਾਇਸ਼ ਕਰ ਦਿਓ ਜੀ, ਕਿਉਂ ਸਿਆਲੀ ਦਿਹਾੜੀਆਂ ਤੁਸੀਂ ਵੀ ਮਾਲ ਲੱਭ ਕੇ ਲਿਆਉਂਦੇ, ਅੱਗੇ ਵੀ ਕਿਸੇ ਨੇ ਦੂਰੋਂ ਦਰਾਡੇ ਆਉਣਾ ਜੀ।
ਹਾਂ, ਲੈ ਦੇ ਰਾੜੀ ਚੱਲ ਕਰ ਦਿਆਂਗੇ, ਇਹਨੂੰ ਛੋੜ ਕਰ ਦਿਆਂਗੇ, ਕੋਈ ਨਹੀਂ। ਪਤਾ ਕੀ ਗੱਲ, ਥੋੜਾ ਹੁਣ ਮਿਹਨਤ ਨਾਲ ਮਾਲ ਲੈਣਾ ਪੈਂਦਾ, ਕੋਈ
ਆ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਹੀ ਨਹੀਂ ਕਿ ਆ
ਜਾਣੀ ਦਿਨ ਭਰਨਾ ਪੈਂਦਾ ਹੈ। ਫਿਰ ਇੱਕ ਇੱਕ ਨਿੱਕੇ ਨਿੱਕੇ ਦਿਨ ਆ ਗਏ ਤੇ ਦਿਨ ਨੂੰ ਡੁੱਬਾ ਹੁੰਦਾ ਆਉਂਦਿਆਂ ਨੂੰ ਤੇ।
ਮੱਝ ਪੂਰੀ ਵੱਡੀ ਜੇ। ਵੇਖੋ
ਸਹੀ ਆ ਜੀ।
ਦੁੱਧ ਵੀ ਵੀਰ ਜੀ ਚੰਗਾ ਕੱਢਿਆ ਨੇ ਪਿਛਲੇ ਸੂਏ,
ਹਾਂ, ਦੁੱਧ
ਆ ਬਿਲਕੁਲ ਜੀ
12 ਤੋਂ 13 ਲੀਟਰ ਦੁੱਧ ਕੱਢਿਆ ਨੇ ਮੈਂ ਨੇ।
ਦਾ ਰਿਕਾਰਡ ਚੰਗਾ ਇਹਦਾ,
ਬਿਲਕੁਲ। ਚਲੋ ਦੁੱਧ ਸੋਹਣਾ ਪਾ ਦਿਓਗੀ, ਕੋਈ ਗੱਲ ਨਹੀਂ, ਚੰਗੀ ਸੇਵਾ ਤੇ ਚੰਗਾ ਦੁੱਧ ਪਾ ਲੂਗਾ ਕੋਈ।
12-13 ਲੀਟਰ ਦੁੱਧ ਜਿਹੜੇ ਸੱਜਣਾ ਤੋਂ ਆਪਾਂ ਲਈਏ ਨਾ, 12-13 ਲੀਟਰ ਦੁੱਧ ਇਹਨੇ ਕੱਢਿਆ ਹੈ, ਹੁਣ ਵੱਧ
ਹਾਂ
ਪਤਲੀ ਚਮੜੀ ਹੈ,
ਵੀ ਕੱਢ ਸਕਦੀ ਜੇ ਸਾਂਭ ਚੰਗੀ ਕਰਾਂਗੇ ਤੇ।
ਬਿਲਕੁਲ,
ਪਤਲੀ ਚਮੜੀ ਦੀ ਹੈ।
ਹਾਂ
ਨਾ ਨਹੀਂ ਕੋਈ ਸ਼ੱਕ ਨਹੀਂ, ਚੰਗੀ ਮੱਝ ਆ, 76,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂ ਹਾਂਜੀ,
ਤੇ ਅੱਗੇ ਆਪਣੇ ਕੋਲ ਆ ਗਈ ਆ ਜੀ ਆ ਨੀਲੀ ਦੇ ਵਿੱਚ
ਇਹ ਵੀ ਸੰਧੂ ਸਾਹਿਬ ਤੀਸਰੇ ਸੂਏ ਜੇ।
ਤੀਜਾ ਸੂਆ, ਇਹ ਵੀ ਸੂਈ ਹੈ, ਕਿੰਨੇ ਕੁ ਦਿਨ ਹੋ ਗਏ ਆ?
ਹਾਂ, ਇਹ 5-6 ਦਿਨ ਹੋ ਗਏ ਜਾਵੇ ਆ ਕੱਟਾ ਜੇ ਦਾ।
ਇਹਨੂੰ ਅੱਜ 5-6 ਦਿਨ ਹੋ ਗਏ ਜਾ ਬੱਚੇ ਨੂੰ।
ਮਗਰ ਕਟਾ ਜੈਡ ਬਲੈਕ ਆ।
ਹਾਂ, ਲਾਈ ਵੜ ਜੇ ਲਾਈ ਦੀ।
ਆਹ ਲਓ, ਲਓ ਜੀ, ਮਗਰ ਬਲੈਕ ਆ ਦੋਸਤੋ ਕਟਾ, ਤੇ 5-6 ਦਿਨ, ਇੱਕ ਹਫ਼ਤਾ ਵੀ ਕੋਈ ਵੀਰ ਮੰਨ ਲੇ, ਠੀਕ ਆ। ਬਾਕੀ
ਬੱਚਾ ਸੀਮਨ ਤੇ ਗਿਆ ਜੇ ਸਾਰਾ।
ਆ ਟੀਕਾ ਟੂਕਾ ਡਾਕਟਰ ਕਰ ਤੁਹਾਨੂੰ ਪਤਾ ਗਲਤੀ ਭਰ ਦਿੰਦੇ ਆ।
ਠੀਕ ਆ। ਆਹ ਵੇਖੋ ਜੀ ਜਿਹੜਾ ਟੀਕਾ।
ਜਿੱਦਾਂ ਹੁਣ ਮੈਂ ਬਿਲਕੁਲ 100% ਹੀ ਪਿਓਰ ਆ।
ਹਾਂ ਠੀਕ ਹੈ ਜੀ, ਠੀਕ ਆ।
ਵੇਖੋ ਆਨੇ ਦੇ ਦੋ ਮਨੀ ਨਿਸ਼ਾਨ ਜੀ, ਹਿਸਾਬ ਦੇ ਨਿਸ਼ਾਨ ਵੇਖੋ।
ਸੂਆ ਤੀਜਾ ਜੀ,
ਹਾਂਜੀ
ਹਾਂ, ਤੀਸਰੇ ਸੂਏ ਵੀ, ਉਹ ਵੀ ਤੀਸਰੇ ਕਹਿਣ ਨੂੰ ਭਾਵੇਂ ਉਹ ਦੂਜੇ ਕਹਿ ਦਿੰਦੇ, ਪਰ ਆਪਾਂ ਗਲਤ ਕੰਮ ਨਹੀਂ ਕਰਨਾ।
ਤੀਜਾ ਸੂਆ ਆ। ਚਲੋ ਇੱਕ ਅੱਧੇ ਸੂਬੇ ਦਾ ਵੇਖੋ ਜੀ।
ਕਿਉਂ ਐਡੀ ਦੂਰੋਂ ਆਣ ਕੇ ਆਪਾਂ ਨੂੰ ਸਾਈ ਪਾ ਕੇ ਅਗਲਾ ਆਖੇ ਯਾਰ ਤੂੰ ਇੱਕ ਸੂਏ ਦਾ ਝੂਠ ਮਾਰਤਾ, ਉਹ ਨਹੀਂ ਮਾਰਨਾ ਆਪਾਂ ਨਾ।
ਹਾਂ ਨਹੀਂ, ਕੀ ਲੋੜ ਆ, ਸੂਆ ਜਿਹੜਾ ਓਰੀਜਨਲ ਹੈਗਾ ਉਹੀ ਦੱਸਣਾ ਚਾਹੀਦਾ।
ਲੈਣੀ ਦੇਣੀ ਆਪਣੀ ਬਰਾਤ ਹੁੰਦੀ ਆ।
ਬਿਲਕੁਲ। ਲਓ ਜੀ ਤੀਜਾ ਸੂਆ ਦੋਸਤੋ, 6-7 ਕੁ ਦਿਨਾਂ ਦੀ ਸੂਈ ਆ। ਤੇ ਹੁਣ ਦੁੱਧ ਸਟਾਰਟਿੰਗ ਕਿੰਨਾ ਕੁ ਹੋ ਗਿਆ ਇਹਦੇ?
ਇਹਦੇ ਥੱਲੇ ਸਟਾਰਟਿੰਗ 10 ਲੀਟਰ ਤੋਂ ਉੱਪਰ ਆ ਦੁੱਧ, ਪਰ ਆਪਾਂ 10 ਲੀਟਰ ਚ ਭੇਜਾਂਗੇ।
10 ਲੀਟਰ।
ਹਾਂ, ਦੋ ਟਾਈਮ ਚਾਰ, ਜਿਸ ਤਰ੍ਹਾਂ ਵੀ ਮਰਜ਼ੀ ਆਪਦੀ ਨਿਸ਼ਾ ਕਰੇ, ਚੋਣ ਚਾਂ ਫਸਟ ਕਲਾਸ, ਜਿਸ ਤਰ੍ਹਾਂ ਉਹਦੀ ਚਵਾਈ ਇਦਾਂ ਹੀ ਇਹਦੀ ਚਵਾਈ ਜੀ।
ਹਾਂਜੀ, ਭਾਵੇਂ ਦੋ ਟਾਈਮ ਤਿੰਨ ਟਾਈਮ ਆਪਣੀ ਚਲਾ।
ਠੀਕ ਹੈ ਜੀ, ਓਕੇ।
ਹਾਂ,
ਖੋਲੋ ਗੁਰਲਾਲ। ਸੋ ਦੋਸਤੋ 10 ਕੁ ਲੀਟਰ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ। ਸਟਾਰਟਿੰਗ ਹੋਈ ਆ ਦੋਸਤੋ, ਕਿਉਂਕਿ ਪਸ਼ੂ ਐਨੀਮਲ ਜਿੰਨੇ ਆ ਸਾਰੇ ਤਾਜ਼ੇ ਸੂਏ ਸੁਭਾਏ ਆ। ਨਾਰਮਲ ਇੱਕ ਗੱਲ ਕਰਦੇ ਆਪਾਂ ਦੋਸਤੋ, ਮੈਲਿਓ ਮੂਲਿਓ ਪਸ਼ੂ ਨੇ ਚੱਲਣਾ ਹੁੰਦਾ। ਪੀਕ ਬਿਲਕੁਲ 25 ਦਿਨਾਂ ਤੱਕ ਜਿਹੜਾ ਮਹੀਨੇ ਤੱਕ ਜਿਹੜਾ ਦੋਸਤੋ ਪੂਰਾ ਦੁੱਧ ਪਸ਼ੂ ਨੇ ਇੱਕ ਹਿਸਾਬ ਦਾ ਵੀ ਆ ਜਾਣਾ ਹੁੰਦਾ ਆਪਣੇ ਕੋਲ।
ਆ 16-17 ਦਿਨ ਸੰਧੂ ਸਾਹਿਬ ਮੈਲਾ ਹੀ ਮਾਰਦਾ ਡੰਗਰ ਜਾ ਕੇ, ਡਰਦੀ ਨਹੀਂ ਗੀ।
ਆ ਹਾਂਜੀ, ਕੋਈ ਨਹੀਂ ਕੋਈ ਨਹੀਂ।
ਉਹਨੇ ਧਿਆਨ ਨਾਲ ਮੜਿਆ, ਡਰੀ
ਆ ਲਓ ਜੀ,
ਡੱਕ ਡੱਕ ਮੜੀ ਇਹਦਾ।
ਠੀਕ ਆ। ਤੋਰ ਦੋ ਇਹਨੂੰ, ਤੋਰ ਦੋ, ਲੰਮਾ ਤੋਰ ਦਿਆ ਜੀ ਇਹਨੂੰ।
ਹਾਂ, ਐਨੂੰ ਲਿਆ ਬੱਚਿਆਂ ਨੂੰ ਲੈ ਇੱਥੇ ਡੱਕ, ਡਰਦੀ ਹੋਰ ਨਹੀਂ ਗੱਲ, ਕੋਈ ਚੋਣ ਚਾਂਚ ਨਹੀਂ, ਕੋਈ ਕਿਸੇ ਰਕਮ ਦਾ ਵੀ ਫਾਲਟ ਹੈਗਾ।
ਬਾਰ ਸਾਹਿਬ ਚਵਾਈ ਚਵੂਈ ਚੰਗੀ ਸੋਹਣੀ ਆ।
ਚਵਾਈ ਚੋਈ ਫਸਟ ਕਲਾਸ ਆ।
ਦਵਾਈ ਵੀਰ ਜੀ ਇੱਕ ਨੰਬਰ ਦੀ ਹੈ,
ਹਾਂ, ਚਵਾਈ
ਠੀਕ ਹੈ ਜੀ।
ਦਵਾਈ ਨਹੀਂ ਕੋਈ ਲਾਮਾ, ਦਵਾਈ ਕਿਸੇ ਡੰਗਰ ਦੀ ਨਾ ਮਾੜੀ ਹੋਊਗੀ।
ਦਾ ਨਹੀਂ ਮਾੜਾ ਡੰਗਰ ਹੋਊਗਾ। ਆ ਹਮੇਸ਼ਾ ਆਖੋਗੇ
ਆਹ ਦੇਖੋ ਜੀ,
ਹਾਂ ਇਹ ਵੇਖੋ,
ਚਵਾਈ ਵੀਡੀਓ ਤੇ ਕਰਾ ਦਿੰਦੇ ਜੇ।
ਠੀਕ ਹੈ ਜੀ।
ਕੀ ਹੈ ਮੱਝ ਆਂਦੀ ਨਹੀਂ ਕੁਛ।
ਹਾਂ, ਉਹ ਥੋੜਾ ਜਿਹਾ ਡਰ ਗਈ, ਤੁਹਾਡੇ ਤੋਂ ਡਰੀ ਜੇ।
ਲਓ ਵੀ ਦੋਸਤੋ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂ ਹਾਂ, ਉਹ ਇਹਦੇ ਉਹਦੇ ਵੇਖੀ ਜਾਂਦੀ
ਠੀਕ ਆ ਜੀ। ਤੇ ਫਿਰ ਵੀ ਚੌਂ ਥਣਾਂ ਦੀ ਆਪਾਂ ਤਸੱਲੀ ਕਰਾ ਦਿੰਦੇ ਆ ਦੋਸਤੋ ਧਾਰਾਂ ਮਾਰ ਕੇ। ਠੀਕ ਆ।
ਆ।
ਤੇ ਹਾਂ ਬਿਲਕੁਲ ਜੀ ਬਿਲਕੁਲ।
ਕੋਈ ਨਹੀਂ, ਇਹ ਬੱਚਾ ਲਾ ਕੇ ਚਵਾ ਦਿੰਨੇ ਆਪਾਂ।
ਤੇ ਕਿੰਨਾ ਮੁੱਲ ਬਾਰ ਸਾਹਿਬ ਇਹਦਾ ਰਹੂਗਾ?
ਹਾਂ, ਇਹਦਾ ਮੁੱਲ ਵੀ ਸੰਧੂ ਸਾਹਿਬ 80 ਕਰਨਾ ਹੈ।
80।
ਹਾਂ,
ਹਾਂ ਆਹ ਲਓ ਜੀ, ਲੈਣ ਦੇਣ 72।
ਇਹ ਆਪਾਂ 72,000 ਦੀ ਦੇ ਦਿਆਂਗੇ, ਸਿੱਧੀ 8,000 ਹੀ ਛੋਟ ਲੈਣ ਦੇਣ ਵਾਲਾ।
ਹਾਂ ਨਾ ਜਿਹੜੀ 72,000 ਹੀ ਆ।
ਆ ਉੜਦੀਆਂ ਹੀ ਜਾਣ ਤੇ।
ਠੀਕ ਹੈ ਜੀ,
72 ਚੋਂ ਮਾਨਦਾਨ ਕਰ ਦਿਆਂਗੇ।
ਹਾਂ ਹਾਂ
72 ਚੋਂ ਵੀ ਛੋਟ ਛੱਪਾ।
ਹਾਂ
ਹਾਂ, ਪਿਓਰ ਨੀਲੀ ਜੇ, ਵੇਖ ਲਓ।
ਠੀਕ ਹੈ ਜੀ।
ਹਾਂ,
ਸੋ ਦੋਸਤੋ ਬਿਲਕੁਲ 80,000 ਡਿਮਾਂਡ ਆ, 72,000 ਲੈਣ ਦੇਣ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ ਘਰੇ ਆਇਆ ਵੀਰਾਂ ਦਾ।
ਸਿੰਘ ਵੇਖੋ ਬਹੁਤ ਸੋਹਣਾ ਲੱਗਾ ਕਿਸੇ।
ਤੇ ਠੀਕ ਆ, ਕਈ ਵਾਰ ਓਪਰਾ ਬੰਦਾ ਜਿਹੜਾ ਦੋਸਤੋ ਪਸ਼ੂਆਂ ਦੇ ਵਿੱਚ ਆਉਂਦਾ, ਥੋੜਾ ਜਿਹਾ ਪਸ਼ੂ ਮਾੜਾ ਮੋੜ ਵੇਂਹਦੇ ਆ, ਡਰਦੇ ਆ, ਨਵੀਂ ਥਾਂ ਆਏ ਹੁੰਦੇ ਆ, 100 ਗੱਲਬਾਤ।
ਹਾਂ ਇੱਕ ਘਰ ਵਾਲਿਆਂ ਕੋਈ ਸੰਗਲ ਸੁੰਗਲ ਪਾਏ ਹੁੰਦੇ, ਇੱਥੇ ਆ ਕੇ ਧਲਿਆਰੇ ਪੈ ਜਾਂਦੇ ਆ, ਡਰਦੀਆਂ ਥੋੜਾ ਜਿਹਾ।
ਹਾਂ ਹਾਂ
ਸਾਈ ਸੰਧੂ ਸਾਹਿਬ ਪਾਉਣ 2 ਤੋਂ ਲੈ ਕੇ 5,000 ਰੁਪਈਆ, ਪਰ ਕਾਰਨ ਇਹ ਵੀ ਆਪਦੀਆਂ ਤਸੱਲੀ ਕਰਨ।
ਅੱਛਾ ਜੀ।
ਫਿਰ ਆਪਾਂ ਕੋਈ ਇਹ ਨਹੀਂ ਕਹੀ ਨਾ, ਇੱਕ ਵੀਰ ਨੇ ਸਾਈ ਪਾਈ ਤੇ ਉਹ ਡਰਦਾ ਸੀ ਆਉਣ ਤੋਂ ਵੀ ਮੇਰੇ ਨਾਲ ਧੋਖਾ ਆਇਆ।
ਹੂੰ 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 ਹੂੰ
ਇੱਥੇ ਅਸੀਂ ਬਿਲਕੁਲ ਬਾਰਡਰ ਤੋਂ ਗਾਂਹ ਕੋਈ ਰਸਤਾ ਨਹੀਂ ਹੈਗਾ ਸਾਡਾ ਗਾੜੀ ਜਾਣ ਲਈ।
ਹੂੰ
ਬਾਰਡਰ ਤੇ ਬੈਠੇ ਕੋਈ ਕਿਸੇ ਰਕਮ ਦੀ ਸਾਈ ਨਾ ਰੱਖੀ ਜਾਊਗੀ। ਜੇ ਅਗਲੇ ਦੇ ਡੰਗਰ ਨਹੀਂ ਪਸੰਦ, ਕੋਈ ਨੁਕਸ ਆਪਦੀ ਸਾਈ ਵਾਪਸ ਲੈ ਜੇ, ਤੇ ਨਹੀਂ ਤੇ ਉਹਨੂੰ ਆਪਦਾ ਪੈਸੇ ਬਣਾ ਕੇ ਡੰਗਰ ਖੜਨਾ ਪੈਣਾ ਜੀ।
ਹੂੰ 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 ਹੂੰ
ਕਈ ਵੀਰ ਹੁੰਦੇ ਇਹੋ ਜਿਹੇ ਡੰਗਰ ਬਣਾ ਦਿੰਦੇ ਆ ਤੇ ਮੁੜ ਕੇ ਆਖ ਦਿੰਦੇ ਆ ਵੀ ਯਾਰ ਸਾਨੂੰ ਧੋਖਾ ਇੱਥੇ ਆਣ ਕੇ। ਜੇ ਤੁਹਾਨੂੰ ਨਹੀਂ ਯਕੀਨ ਸਾਡੇ ਤੇ, ਜਿਨ੍ਹਾਂ ਦਾ ਸਾਰਾ ਵਿਹੜਾ ਘਰ ਬੂਹਾ ਆਉਣ ਡਿਆ, ਪਰਿਵਾਰ 'ਚ ਖਲੋਤੇ ਆ, ਤੇ ਸਾਨੂੰ ਕਿਸ ਤਰ੍ਹਾਂ ਯਕੀਨ ਹੋਊ ਅਸੀਂ 5000 ਤੇ ਕਿੱਦਾਂ ਬਗਾਨੀ ਗੱਡੀ ਤੇ ਮੱਝ ਲੱਦ ਕੇ ਘੱਲ ਦਈਏ।
ਬਿਲਕੁਲ ਨਾ, ਨਹੀਂ ਲੋੜ ਹੀ ਕੀ ਹੈ ਜੀ ਇਹ ਤਾਂ।
ਠੀਕ ਹੈ ਜੀ, ਇੱਥੇ ਆਓ, ਤਸੱਲੀ ਕਰੋ। ਜੇ ਤੁਸੀਂ ਸਾਈ ਪਾਉਣੀ ਪੈਸੇ ਪਾਓ ਗੱਡੀ ਵਾਲੇ ਨੂੰ ਉੱਥੇ, ਗੱਡੀ ਵਾਲੇ ਨੂੰ ਉੱਥੇ ਕਿਰਾਇਆ ਦੇ ਦਿਓ। ਪਹਿਲੀ ਗੱਲ ਤੇ ਆਪ ਆਓ, ਬਹਿ ਕੇ ਨਾਲ ਗੱਡੀ ਦੇ ਚੋ ਕੇ ਆਪਦੀ ਤਸੱਲੀ ਕਰਕੇ ਖੜੋ।
ਬਸ ਜੀ।
ਹਾਂ, ਕਿਉਂ ਇੱਥੋਂ ਅਸੀਂ ਕਿਤੇ ਨਹੀਂ ਜਾਣਾ।
ਸੋ ਦੋਸਤੋ ਆਪਾਂ ਹਰ ਵਾਰ ਹਾਂ
ਇਹ ਗੱਲ ਨਹੀਂ ਕਿ ਵੀ ਅਸੀਂ ਮੰਨ ਲਓ 2-4 ਹਜ਼ਾਰ ਪਵਾ ਕੇ ਤੇ ਫੋਨ ਬੰਦ ਕਰ ਦਿਆਂਗੇ। ਫੋਨ ਆਹ ਸਦਾ ਬਾਹਰ ਕੰਮ ਕਰਨਾ ਚਾਲੂ ਰਹਿਣਗੇ ਆਪਣੇ।
ਨਹੀਂ ਠੀਕ ਆ ਜੀ।
ਹਾਂ
ਇੱਕ ਮੰਨ ਲਓ ਵੀਰ ਜੀ, ਜੇ ਕੋਈ ਪੇਮੈਂਟ ਪਾਉਂਦਾ ਨਾ ਤੇ ਉਹਨੂੰ ਜਿਹੜੀ ਚੀਜ਼ ਦੱਸੀ ਜਾਊਗੀ, ਜੇ ਨਾ ਨਿਕਲੂ ਉਹਦੇ ਆਪਾਂ ਜ਼ਿੰਮੇਵਾਰ।
ਹਾਂ, ਉਹਦੇ 'ਚ ਕੋਈ ਫਾਲਟ ਕੱਢੂ ਤੇ ਸਾਈ ਵਾਪਸ ਹੋਊਗੀ।
ਇਹਦੇ ਥੱਲੇ 10 ਲੀਟਰ ਦੁੱਧ ਦੱਸਿਆ ਆਪਾਂ, ਇੱਥੇ ਆਓ 10 ਹੀ ਚੋ, ਜੇ ਗਰੰਟੀ ਤੇ ਮੰਗਾਉਣੀ 9 ਦੀ ਤੇ ਘੱਲਾਂਗੇ।
ਹਾਂ ਠੀਕ ਆ,
ਹਾਂ,
ਹਾਂ, ਕਿਉਂ ਤੁਹਾਨੂੰ ਪਤਾ ਧੁੰਦ ਧੰਦ ਪੈਂਦੀ, ਠੰਡ ਆ, ਕਈ ਆ ਡੰਗਰ ਤੇ ਤਰਪਾਲ ਤਰਬੂਤ ਵਾਦ ਵੱਜਣੀ ਵੱਜਣੀ, ਹੁਣ ਅੰਦਰ ਤੇ ਵੱਜੀ ਨਹੀਂ ਹੋਣੀ, ਡੰਗਰ ਜਾਂਦਿਆਂ ਕੋਈ ਕਿਲੋ ਅੱਧਾ ਕਿਲੋ ਘੱਟ ਸਕਦਾ ਹੈ।
ਬਿਲਕੁਲ ਹਾਂ ਬਿਲਕੁਲ, ਕੋਈ ਗੱਲ ਨਹੀਂ, ਚਲੋ ਜੀ।
ਹਾਂ, ਪਰ ਇਹ ਨਹੀਂ ਵੀ ਅੱਧੀ ਉੱਡ ਜੂਗਾ, ਉਹ ਨਹੀਂ ਗੱਲ ਹੈਗੀ।
ਆਪ ਅਗਲਾ ਕਿਹੜੇ ਦਾ ਬੱਚਾ ਕਿਹੜਾ ਸੀ ਯਾਰ?
ਇਹਦਾ ਬੱਚਾ ਕੱਟਾ ਜਿਹਦੇ ਮਗਰ,
ਇਹਦਾ ਬੱਚਾ ਹਾਂ ਜੇ, ਇਹਦੇ ਮਗਰ ਵੀ ਕਟਾ ਜੇ, ਦੂਜੀਆਂ ਤਿੰਨਾਂ ਮਗਰ ਹੀ ਜਾਣੀ ਕੱਟੇ ਜੇ ਤੇ ਇੱਕ ਮਗਰ ਕੱਟੀ ਜੇ,
ਠੀਕ ਹੈ, ਠੀਕ ਆ ਜੀ।
ਇਹਦੇ ਮਗਰ ਕੱਟਾ
ਅਗਲੀ ਆ ਜਾਓ ਜੀ।
ਇਹਦੇ ਮਗਰ ਐ ਮੈਂ ਮਗਰ ਕੱਟੀ ਜਾਗੀ ਜੇ।
ਆ ਝੋਟੀ ਦੀ ਕੀ ਡਿਟੇਲ ਆ?
ਇਹ ਝੋਟੀ ਦੀ ਡਿਟੇਲ ਹੈਗੀ ਜੀ, ਇਹਦੇ ਥੱਲੇ ਦੁੱਧ 9-8 ਲੀਟਰ ਤਿਆਰ ਜੇ, ਹੈਗਾ 9 ਤੇ 8 ਚ ਭੇਜਾਂਗੇ।
ਸੂਆ ਦੂਜਾ ਕਿਤੇ ਸੂਬਾ ਕਿੰਨਵਾਂ?
ਸੂਆ ਦੂਜਾ।
ਦੂਜੇ ਸੂਬੇ ਆ।
ਹਾਂ,
ਕੱਟੀ ਮਗਰ ਦੇ।
ਲਓ ਜੀ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਸੂਈ ਨੂੰ ਅੱਜ 15 ਤੋਂ ਲੈ ਕੇ 18 ਦਿਨ ਹੀ ਹੋ ਗਏ ਹੋਣਗੇ ਘੱਟੋ ਘੱਟ ਵੀ। ਉਹ ਕੱਟੀ ਜਿਹੜੀ ਇੱਧਰ ਲਿਆ ਕੱਟੀ ਲਾ ਕੇ।
ਠੀਕ ਆ ਜੀ। ਇਹਦੇ ਮਗਰ ਕੱਟੀ, ਬਾਕੀ ਤਿੰਨਾਂ ਮਗਰ ਕੱਟੇ ਹਨ।
ਹਾਂ, ਉਹਨਾਂ ਤਿੰਨਾਂ ਮਗਰ ਜਿਹੜੀ ਹੁਣ ਸੂਈ ਉਹਦੇ ਮਗਰ ਵੀ ਕਟਾ, ਜਿਹੜੀ ਨੀਲੀ ਮੱਝ ਉਹਦੇ ਮਗਰ ਵੀ, ਇਹਦੇ ਮਗਰ ਵੀ ਕਟਾ।
ਆਹਾ ਠੀਕ ਆ ਜੀ।
ਹਾਂ,
ਇਹ ਵੇਖੋ,
ਲਓ ਜੀ, ਕਿੰਨਾ ਕੁ ਦੁੱਧ ਹੋਣਾ?
ਇਹਦੇ 9 ਲੀਟਰ ਹੈ।
ਇਹ ਥੱਲੇ ਦੁੱਧ 9 ਲੀਟਰ ਤਿਆਰ, 8 ਚ ਭੇਜਾਂਗੇ ਆਪਾਂ।
ਠੀਕ ਹੈ ਜੀ, 9
ਆਹ
ਇਹ ਵੀ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਵੇਖੋ।
ਲੀਟਰ ਦੁੱਧ। ਠੀਕ ਆ ਜੀ।
ਹਾਂ,
ਤੇ ਨੀਲੀ ਦਾ ਪੱਖ ਦੋਸਤੋ ਇਸ ਝੋਟੀ ਦੇ ਵਿੱਚ ਆ, ਦੂਜਾ ਸੂਆ ਸੂਈ ਆ, ਮਗਰ ਕੱਟੀ। 10 ਦਿਨਾਂ ਦੇ ਕਿੰਨੇ? 15 ਦੱਸਿਆ, 15 ਦਿਨਾਂ ਦੀ।
15 ਦਿਨਾਂ ਦੀ।
15 ਤੋਂ ਉੱਤੇ ਲਾਓ ਦੋ ਇੱਕ ਦਿਨ
ਚਲੋ ਅੱਗੇ ਸਮਝ, ਬਾਕੀ ਬੱਚਾ ਦਿਖਾ ਦਾਂਗੇ ਆਪਾਂ।
ਆ ਕੋ ਦਿਹਾੜੀ ਉਧਰ ਉਧਰ ਵੀ ਹੋ ਸਕਦੀ ਆ। ਕਿਉਂ ਆਪਾਂ ਲਿਆਂਦੀ ਹੱਥੀ ਸਵਾਈ ਹੋਵੇ ਤਾਂ ਆਖੀ ਇਹੋ ਟਾਈਮ ਹੀ ਆ, ਦਿਹਾੜੀ ਉੱਤੇ ਵੀ ਹੋ ਸਕਦਾ।
ਆ ਕੋਈ ਗੱਲ ਹਾਂ ਸਹੀ ਆ ਬਿਲਕੁਲ ਜੀ। ਦੂਜਾ ਸੂਆ ਦੋਸਤੋ, ਠੀਕ ਆ ਜੀ, 9 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਅੱਖ ਬਿੱਲੀ ਮਨਕਣੀ ਆ। ਨੀਲੀ ਦੀਆਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਆਪਾਂ ਨਾਰਮਲੀ ਦੇਖਦੇ ਆ ਵੀ ਨੇੜੇ ਤੇੜੇ ਇੱਧਰ ਬਾਰਡਰ ਏਰੀਆ ਹੋਣ ਕਰਕੇ ਜਿਹੜੇ ਪਸ਼ੂ ਆ ਦੋਸਤੋ ਨੀਲੀ ਦੇ ਵਿੱਚ ਨਿਕਲਦੇ ਆ, ਠੀਕ ਆ।
ਕੱਦ ਵਜਨੇ ਪੂਰਾ ਜੀ,
ਸੂਹ ਤੇ ਨਿਸ਼ਾਨ, ਮਗਰਲੇ ਪੈਰ ਧੋਤੇ ਆ, ਕੱਦ ਕੁੱਦ ਪੂਰਾ, ਠੀਕ ਆ ਜੀ, ਕੱਦ ਵਜਨ ਪੂਰਾ ਮੱਝ ਦਾ। ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ ਨਾ, ਪੂਰੀ ਪਲੀ ਪੁਲੀ ਚੰਗੀ ਆ ਕਿ।
ਜਿੰਨੀ ਹੈਗੀ ਸੰਧੂ ਸਾਹਿਬ ਨਿੱਗਰਿਆ ਝੋਟੀ,
ਲਓ ਮਗਰ ਵੀ ਕੱਟੀ ਆ, ਫੀਮੇਲ ਕਾਫ ਆ।
ਪੀਂਦੀਆਂ ਪੂਰੀਆਂ।
ਲਓ
ਮੈਂ ਕੋਈ ਟਰੱਕ ਭਜਾ ਕੇ ਨਹੀਂ ਵੇਖੋ।
ਉਹ ਤੁਹਾਡੇ ਤੋਂ ਜੇ ਮੋਬਾਈਲ ਤੋਂ ਡਰ ਗਈ ਥੋੜੀ ਜੀ।
ਹਾਂ ਠੀਕ ਆ। ਲਓ ਜੀ, ਠੀਕ ਆ। 9 ਕਿਲੋ ਦੇ ਥੱਲੇ ਦੱਸਿਆ ਜੀ,
ਹਾਂਜੀ ਹਾਂਜੀ, 9 ਲੀਟਰ ਦੁੱਧ 8 ਲੀਟਰ ਚ ਭੇਜਾਂਗੇ ਆਪਾਂ।
ਮਗਰ ਕੱਟੀ ਆ, ਕੱਟੀ ਵਿਖਾ ਦਿਓ ਇੱਕ ਵਾਰੀ।
8 ਲੀਟਰ ਦੇ ਵਿੱਚ।
ਹਾਂ, ਉਹ ਕੱਟੀ ਤੇ ਲਾਗੇ ਲੈ ਜਾਓ, ਹਰੀ ਰੱਸੀ ਵਾਲੀ ਕੱਟੀ ਜਿਹਦੀ
ਲਓ ਜੀ, ਸੋ ਆਹ ਜਿਹੜਾ ਬੱਚਾ ਮਗਰੇ ਦੇ, ਠੀਕ ਆ ਜੀ,
ਉਹ ਦੂਰ ਵੱਜੀ ਹੈ ਥੋੜਾ, ਪਛਾੜ ਕੇ ਡੰਗਰ ਲਿਆ ਦਿੰਦੇ, ਪਸਮ ਪੈਂਦੇ ਮੁੜ ਕੇ ਡੰਗਰ।
ਕੋਈ 25 ਦਿਨਾਂ ਦਾ, 20 ਦਿਨਾਂ ਦਾ, ਜਿੰਨੇ ਦਿਨਾਂ ਦਾ ਦੋਸਤੋ ਤੁਹਾਨੂੰ ਲੱਗਦਾ ਬੱਚਾ ਮੰਨ ਸਕਦਾ ਕੋਈ ਵੀਰ।
ਹਾਂ,
ਆ ਲਓ, ਠੀਕ ਆ।
ਠੀਕ ਆ ਜੀ, ਠੀਕ ਆ। ਤੇ ਕਿੰਨਾ ਮੁੱਲ ਇਹਦਾ ਭਾਜੀ ਦਲੇਰ ਸਿੰਘ ਜੀ?
ਇਹਦਾ ਵੀ ਸੰਧੂ ਸਾਹਿਬ ਮੁੱਲ 80,000 ਹੀ ਆ।
ਅੱਛਾ ਜੀ।
ਇਹ ਆਪਾਂ 75 ਦੀ 75 ਚੋਂ ਵੀ 1000 ਛੋੜ ਕਰ ਦਾਂਗੇ, 74 ਦੀ ਦੇ ਦਿਆਂਗੇ।
74,000 ਦੀ।
ਹਾਂ, ਮੁੱਲ 75 ਆ ਤੇ 74 ਦੀ ਦੇ ਦਿਆਂਗੇ, ਜਾਣੀ 1000 ਹੋਰ ਛੱਡ ਦਾਂਗੇ, ਜਾਣੀ 74 ਦੀ ਦੇ ਦਿਆਂਗੇ।
ਹਾਂਜੀ, ਹਾਂ ਨਾ ਵਾਲੇ ਮੁੱਲ ਹੀ ਵੀਰ ਜੀ ਇਹ।
ਹੂੰ।
ਹਾਂ, ਚਵਾਈ
ਲਓ ਜੀ।
ਦੰਦ ਵੇਖੋ ਇੱਕੋ ਜਿਹਾ ਜੀ।
ਚੂਈ ਇੱਕ ਨੰਬਰ ਜੇ, ਕੋਈ ਕਿਸੇ ਗੱਲੋਂ ਭੂਰ ਛਿੱਟਾ ਨਹੀਂ ਹੋਏਗਾ ਕਿਸੇ ਗੱਲੋਂ ਵੀ।
ਬਿਲਕੁਲ। ਹੂੰ। ਲਓ ਵੀ ਦੋਸਤੋ, ਝੋਟੀ ਚੰਗੀ ਆ, ਠੀਕ ਆ।
ਹਾਂ, ਉਹ ਵੀ ਮੈਂ ਬਹਿ ਗਈ ਜੇ, ਹੋ ਸਕਦਾ ਤੁਹਾਡੇ ਵੀਡੀਓ ਬੰਦਿਆਂ ਬੰਦਿਆਂ ਜ਼ੋਰ ਸੁੱਟ ਦਵੇ, ਘੰਟਾ ਸਵਾ ਘੰਟਾ ਨੂੰ ਸੂਈ ਨੂੰ ਹੋ ਗਿਆ।
74,000 ਲੈਣ ਦੇਣ, ਕੋਈ ਗੱਲ ਨਹੀਂ ਜੀ। ਤੇ 74,000 ਦੇ ਵਿੱਚ ਇਹ ਝੋਟੀ ਮਿਲ ਜੂਗੀ, ਮਗਰ ਕੱਟੀ ਆ। 9 ਕਿਲੋ ਦੁੱਧ ਦੋਸਤੋ ਹਾਜ਼ਰ। ਕੋਈ ਵੀਰ ਆਨਲਾਈਨ ਮੰਗਾ ਰਿਹਾ ਤੇ 8 ਕਿਲੋ ਦੇ ਭੇਜਾਂਗੇ।
ਹਾਂਜੀ ਹਾਂਜੀ,
ਅੱਛਾ ਜੀ,
ਨਿਕਲੂ ਨਾ ਹੀ ਜਾ ਕੇ ਇਧਰ
ਜਾ ਕੇ 9 ਹੀ ਨਿਕਲੂਗਾ।
ਠੀਕ ਆ ਜੀ,
ਹਾਂ,
ਦੇਖੋ ਕੱਦ ਵਜਨ ਝੋਟੀ ਦਾ।
ਠੀਕ ਆ ਜੀ। ਬਾਕੀ ਕੱਦ ਕੁੱਦ ਚੰਗਾ, ਠੀਕ ਆ ਜੀ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ ਮੈਂਸ਼ਨ, ਕੱਦ ਵਜਨ ਪੂਰਾ।
ਆਪਾਂ ਵੀਰ ਜੀ ਜਿਹੜੀਆਂ ਤਿੰਨੇ ਮੱਝਾਂ ਵਿਖਾਈਆਂ ਨਾ, ਕੋਈ ਛੋਟੀ ਸਮਝ ਕੇ ਨਾ ਸਹੀ ਕਰੇ, ਤਿੰਨੇ ਵੱਡੀਆਂ ਜਾਂਦੀਆਂ,
ਹਾਂ
ਤਿੰਨੇ ਵੱਡੀਆਂ ਮਹੀਂ ਆਹ ਛੋਟੀਆਂ ਜਾਂਦੀ, ਆਹ ਮੀਡੀਅਮ ਸਾਈਜ਼ ਆਉਂਦਾ ਜੇ।
ਜਿਹੜੇ ਅਗਲੀ ਉਹ ਛੋਟੇ ਕਰਦੇ ਚ।
ਹਾਂ।
ਇਹਨਾਂ ਨਾਲ ਵੇਖੋ ਗਿੱਠ ਦਾ ਉਹ ਹੀ ਫਰਕ ਜੇ, ਆਹ ਵੇਖ ਲਓ ਪੂਰੀ ਗਿੱਠ ਦਾ ਫਰਕ ਜੇ, ਉਹ ਪੂਰੀਆਂ ਇੱਕੋ ਜਿਹੀਆਂ ਮੱਝਾਂ ਆਉਂਦੀਆਂ ਤਿੰਨੇ।
ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ ਜੀ।
ਹਾਂਜੀ, ਆਹ ਇਹ ਬੰਬ ਆ ਗਿਆ, ਇਹ ਬੰਬ,
ਤੇ ਅਗਲੀ ਆਪਣੇ ਕੋਲ ਆ ਗਈ ਤੋਹਫਾ। ਅੱਛਾ ਜੀ, ਲਓ ਜੀ।
ਤਾਜੀ ਸੂਈ ਏ।
ਇਹ ਵੀ ਦੂਜੇ ਸੂਏ ਬੰਬ ਸੂਇਆ ਜੇ।
ਆ ਸੂਆ ਦੂਜਾ ਹੀ ਹੈ।
ਹਾਂ, ਇਹ ਵੀ ਸੂਆ ਇਹ ਦੂਜਾ ਹੀ ਇਹਦਾ ਹੋਵੇ ਬੱਚੇ ਦਾ ਨਾੜੂ ਨਾਲ ਹੀ ਆ, ਤੇ ਇਹਨੂੰ ਕੋਈ 4-5 ਦਿਨ ਹੀ ਹੋ ਗਏ ਚਾਰ ਕੁ ਸੂਈ ਨੂੰ।
ਹਾਂ ਹਾਂ, ਵੇਖ, ਲਓ
ਇਹ ਕੀ ਠੰਡੀ ਸੀ ਆ ਵੀ।
ਉਹ ਇੱਧਰ ਤੂੰ
ਜੀ, ਲਓ ਵੀ ਦੋਸਤੋ, ਠੀਕ ਆ। ਸੂਆ ਅੱਗੇ ਤੁਸੀਂ ਸਮਝ ਲਓ ਦੋਸਤੋ, ਦੂਜਾ ਤੀਜਾ ਜਿਹੜਾ ਮਰਜ਼ੀ ਸਮਝ ਲਓ, ਠੀਕ ਆ।
ਆ ਤੀਜਾ ਸੁਣ ਲਓ, ਦੂਜਾ ਸਮਝ ਲਓ, ਅਸੀਂ ਦੂਜੇ ਕਰਕੇ ਲਿਆਏ ਜੀ।
ਆਹ ਵੇਖੋ,
ਆਹ ਕੱਟਾ ਜੀ ਇਹਦਾ।
ਹਾਂ, ਆਹ ਕਟਾ ਲਾਲ ਰੱਸੇ ਵਾਲਾ ਇਹਦਾ,
ਮਗਰ ਕੱਟਾ। ਆਹ ਲਓ ਜੀ, ਹੋ ਗਿਆ 12 14 ਕੁ ਦਿਨਾਂ ਦਾ, 15 ਕੁ ਦਿਨਾਂ ਦਾ ਹੈ।
ਉਹਦਾ ਲੱਤਾਂ ਫਸਾਈ ਫਿਰਦਾ। ਨਹੀਂ, 5-6 ਦਿਨ ਹੀ ਹੋਏ ਜੇ ਇਹਨੂੰ, 5-6 ਦਿਨ ਹੋ ਗਏ, ਇਹਦੇ ਨਾਲ ਨਿੱਕਾ ਹੈ।
ਅੱਛਾ,
ਆਹ ਵੇਖੋ।
ਆਹ ਲਓ ਜੀ,
ਹਾਂ,
ਠੀਕ ਆ ਜੀ। ਹਫਤੇ ਦਾ ਵੀਰਾਂ ਦਾ ਵੀ ਸਮਾਂ ਹੋਇਆ ਸੂਈ ਨੂੰ। ਤੇ ਮੱਝ ਹੁਣ ਬੌਲੇ ਤੋਂ ਬਾਹਰ ਆ ਗਈ। ਦੁੱਧ ਕਿੰਨਾ ਕੁ ਹੋਣਾ?
ਦੁੱਧ 8 ਲੀਟਰ ਵੀਰ ਜੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ 7 ਤੇ ਭੇਜਾਂਗੇ।
8 ਕਿਲੋ। ਹਾਂ
ਇੱਥੇ 2 ਟਾਈਮ 3 ਟਾਈਮ ਚੋ ਆਖੀ
ਆ ਦੁੱਧ ਦਾ ਨਾ ਆਪਾਂ ਪਤਾ ਕੀ ਗੱਲ ਆ, ਆਪਾਂ ਸੰਧੂ ਸਾਹਿਬ ਘੱਟ ਤੋਂ ਘੱਟ ਹੀ ਦੁੱਧ ਦੱਸਣਾ, ਜਾ ਕੇ ਕਿਲੋ ਵੱਧ ਨਿਕਲੇ ਤੇ ਅਗਲਾ ਸੋਭਾ ਕਰੇ।
ਹਾਂ।
ਆਪਾਂ ਪਿਛਲੀ ਬੂਰੀ ਮੈਂ ਤੇ ਵੀਡੀਓ ਪਾਈ ਸੀ, ਉਹ ਆਪਣੀ ਮੇਰੇ ਹਿਸਾਬ ਨਾਲ 25,000 ਵੀਡੀਓ ਚੱਲ ਗਈ ਜੇ, ਤੇ ਉਹ ਅਜੇ ਵਾਰ-ਵਾਰ ਫੋਨ ਆਉਣ ਡਿਆ ਵੀ ਬਈ ਵਧੀਆ ਯਾਰ ਤੁਹਾਡੇ ਡੰਗਰ ਨਿਕਲੇ ਤੇ ਘੱਲੋ।
ਹੂੰ ਹੂੰ। ਲਓ ਜੀ, ਤੇ ਦੁੱਧ ਦੇ ਥੱਲੇ ਕਿੰਨਾ ਹੋਣਾ?
8 ਲੀਟਰ
8 ਲੀਟਰ ਹਾਜ਼ਰ ਜੇ ਦੁੱਧ ਦੇ ਥੱਲੇ।
8 ਲੀਟਰ।
ਹਾਂ,
ਠੀਕ ਆ ਜੀ। ਬਾਕੀ ਚੌਂ ਥਣਾਂ ਦੀ ਚੰਗੀ ਹੈ ਚੁਆਈ ਚ ਵੀ।
ਭਾਈ ਵੀਰ ਜੀ ਇੱਕ ਨੰਬਰ ਆ।
ਮੈਂ ਨਾ ਚਵਾਈਆਂ ਆਂਦੇ ਕਰਾ ਦਿੰਨੇ ਆ, ਚਵਾਈ ਦਾ ਕੋਈ ਚੱਕਰ ਨਹੀਂ, ਚਵਾਈ ਦਾ ਟਾਈਮ ਹੋਇਆ ਜੇ।
ਤਿੰਨੇ ਸੂਈਆਂ ਏਡੀਆਂ ਪੋਲੀਆਂ ਹੋਣਗੀਆਂ ਚੋਣ ਚ।
ਅੱਛਾ,
ਹਾਂਜੀ,
ਹਾਂ,
ਚਲੋ।
ਉਹਦੀਆਂ ਤੇ ਆਪਾਂ ਧਾਰਾਂ ਮਰਾਤੀਆਂ ਨਾ ਵੀ ਜਿਹੜੀ ਤਾਜੀ ਸੂਈ ਆ, ਇਹਨਾਂ
ਹਾਂ, ਨਹੀਂ ਆਪਾਂ ਥੋੜੀਆਂ ਥੋੜੀਆਂ ਧਾਰਾਂ ਜ਼ਰੂਰ ਮਾਰ ਕੇ
ਮਰਾ
ਮਰਾ ਦਿੰਦੇ
ਦਿਖਾਵਾਂਗੇ।
ਦਿੰਨੇ ਬੰਦਾ ਫਾਈਨਲ ਤੇ ਆਪਾਂ ਮਰਾ ਦਿੰਨੇ ਤਾਰਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹਦਾ ਹੈਗਾ ਇਹ ਸੰਧੂ ਸਾਹਿਬ 70,000 ਰੁਪਈਆ ਮੁੱਲ,
ਤੇ ਕਿੰਨਾ ਦਲੇਰ ਬਾਠ ਜੀ, ਕਿੰਨਾ ਮੁੱਲ ਇਹਦਾ? ਠੀਕ ਆ, 70,000।
65,000 ਦੀ ਦੇ ਦਿਆਂਗੇ।
ਯੈਸ ਨੋ ਕਿ ਵਿੱਚੋਂ ਛੋਟ ਛਾਪਾ?
ਬਾਹਰ ਦੀ ਜੈਸ ਨਾਲ ਦੇ ਦਿਆਂਗੇ,
62,000 ਦੀ।
ਬਾਹਰ ਦੀ ਕਹਿਤੀ ਮੁੰਡੇ ਨੇ, ਬਾਹਰ ਦੀ ਦੇ ਦਿਆਂਗੇ।
ਲਓ ਜੀ, 62,000 ਦੀ, ਠੀਕ ਆ।
ਉਹ ਚੋਂ ਮਾਨਤਾਨ ਕਰ ਦਿਆਂਗੇ।
ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਪਰ ਹੈ ਪੂਰੀ ਰਾਜੀ ਆ, ਵਜਨ ਲੋਡ ਵਾਲੀ ਆ।
ਬਾਠਾਂ ਵਾਲਾ ਬਾੜ ਹੀ ਚੱਲਣ ਦੋ, ਹੁੰਦੇ ਨਹੀਂ ਇਹ ਮਾਂ, ਬਾਠਾਂ ਵਾਲਾ ਬਾੜ ਹੀ ਚੱਲਣ ਦੋ ਹੁਣ।
ਬਿਲਕੁਲ ਜੀ, ਬਿਲਕੁਲ।
ਆ
ਬਾੜ ਸਾਹਿਬ
ਬਾਹਰ ਦੀ
ਪੂਰੀ ਨਿੱਗਰ ਆ ਮੱਝ, ਥੋੜਾ ਜਿਹਾ ਕੱਦ ਇਹਨਾਂ ਨਾਲੋਂ ਛੋਟਾ ਏ,
ਨੇ 62 ਹੈ ਮੁੱਲ। ਹਾਂ ਹਾਂ
ਵਜਨ ਵਟਾ ਪੂਰਾ ਹੈ,
ਜਾਣੀ ਜਿਹਨੂੰ ਆਪਾਂ ਮੀਡੀਅਮ ਪੂਰੀ ਵਜਨ 'ਚ ਮੱਝ ਆ।
ਹਾਂ।
ਇਹ ਜ਼ਿਆਦੀਆਂ ਵੱਡੀਆਂ ਉੱਚੀਆਂ ਮਹੀਂ ਆ।
ਮੱਥੇ 'ਚ ਫੁੱਲ ਤੇ ਨਾਲ ਮਹਿੰਦੀ ਵੀ ਲੱਗੀ ਆ।
ਆ ਮਹਿੰਦੀ ਲਾਈ ਆ।
ਹਾਂ ਹਾਂ,
ਲਾਲ ਰੰਗ ਦੀ।
ਹਾਂ, ਇਹ ਮਹਿੰਦੀ ਜਿੰਨਾ ਤੋਂ ਲਈ ਉਹਨਾਂ ਹੀ ਲਾਈ ਆ।
ਠੀਕ ਆ, ਠੀਕ ਹੈ ਜੀ।
ਹਾਂ, ਆਪਾਂ ਨਹੀਂ ਲਾਈ।
ਮੱਝ ਚੰਗੀ ਆ ਦੋਸਤੋ, 62,000 ਦੇ ਵਿੱਚ ਬਾਈ ਦਲੇਰ ਬਾਠ ਦੇ ਰਿਹਾ।
ਹਾਂ ਹਾਂ,
62,000 ਦੇ ਵਿੱਚ 8 ਕਿਲੋ ਜਿਹੜਾ ਦੋਸਤੋ ਦੁੱਧ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ, 8 ਕਿਲੋ ਤੇ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਚੋਣ ਚਾਣਾ ਪੋਲੀਆਂ, ਕੋਈ ਡੰਗਰ ਕੜਾ ਨਾ ਹੋਊਗਾ ਚੋਣ ਚ।
ਅਜੇ ਵੀਰ ਜੀ ਤਾਜ਼ੀਆਂ ਇਹਨਾਂ ਦੁੱਧ ਵਧਣਾ ਹੈ
ਹਾਂ।
ਠੀਕ ਹੈ ਜੀ, ਠੀਕ ਆ।
ਹਾਂਜੀ, ਸਿੰਘ ਸੁੰਗ ਵਿਖਾ ਦਿਓ ਇਹਦਾ ਕਰੀਆਂ, ਬਿਲਕੁਲ ਗੋਲ ਛੋਟਾ।
ਤੇ ਲਓ ਜੀ,
ਇੱਕੋ ਜਿਹੇ ਸਿੰਘ ਜੇ ਸਾਰੀਆਂ ਦੇ।
ਠੀਕ ਆ।
ਹਾਂ,
ਸੋ ਇਹ ਜਿਹੜੇ ਦੋਸਤੋ ਚਾਰ ਨਗ ਸੀ ਅੱਜ ਬਾਈ ਦਲੇਰ ਸਿੰਘ ਬਾਠ ਦੇ ਕੋਲ, ਚਾਰੇ ਮੱਝਾਂ ਸੂਈਆਂ ਨੇ, ਤਾਜ਼ੀਆਂ ਨੇ, ਦਿਨਾਂ ਦੇ ਵਿੱਚ ਆ, ਆਣ ਕੇ ਆਪਦੀ ਨਰਕ ਪਰਖ ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਉਹ ਫੇਰ ਇੱਕ ਵਾਰ ਜ਼ੋਰ ਨੂੰ ਮਾਰ ਦਿਓ ਕੈਮਰਾ।
ਤੇ ਬਾਕੀ ਜ਼ੋਰ ਜ਼ੋਰ ਪ੍ਰੋਪਰ ਪਾ ਦੂਗੀ ਮੈਂ ਮੱਝ।
ਆ ਵੇਖੋ, ਆਈ ਗਈ ਜੀ।
ਮਾਰਿਓ, ਵੇਖਿਓ ਮਾਰਿਆ।
ਅੱਛਾ ਦਲੇਰ ਬਾਠ ਜੀ, ਇਹ ਪਸ਼ੂ ਚਾਰ ਵਿਕਾਊ ਸੀ ਅੱਜ ਆਪਣੇ ਕੋਲ, ਤੇ ਨੰਬਰ ਜ਼ਰੂਰ ਆਪਣੇ ਸਾਂਝੇ ਕਰ ਦਈਏ।
ਹਾਂਜੀ ਹਾਂਜੀ। ਨੰਬਰ ਹੈਗਾ ਸੰਧੂ ਸਾਹਿਬ 9779259006।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਦਲੇਰ ਸਿੰਘ ਬਾਠ, ਪਿੰਡ ਡੱਲ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।